ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਸਾਰੇ ਭੈਣ ਭਰਾਵਾਂ ਦਾ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਝੰਜੀਆਂ ਖੁਰਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਆਪਣੇ ਵੱਡੇ ਵੀਰ ਗਗਨ ਹੁਣਾਂ ਕੋਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਹੋਰ ਕਰਨ ਵੀਰ, ਕੀ ਹਾਲ ਆ?
ਵਧੀਆ, ਬੜੀ ਕਿਰਪਾ ਜੀ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ ਜੀ, ਵਧੀਆ, ਠੀਕ ਠਾਕ।
ਮਾਲ ਫਿਰ ਝੋਟੀਆਂ ਅੱਜ?
ਝੋਟੀਆਂ ਤੇ ਆਪਣੇ ਕੋਲ ਛੇ ਆ, ਪਰ ਵਿਖਾਉਣੀਆਂ ਅਸੀਂ ਦੋ ਹੀ ਅੱਜ।
ਪੂਰੇ ਕੋਕੇ ਜਿਹੜੇ ਆ ਨਾ।
ਪੂਰੇ ਕੋਕੇ ਜਿਹੜੇ, ਇੱਕ ਤੇ ਹੁਣੇ ਸੂਈ ਝੋਟੀ ਅਜੇ। ਹਾਂਜੀ। ਤੇ ਇੱਕ ਦੂਜਾ ਸੂਆ ਝੋਟੀ ਸੂਈ ਆ, 10 ਦਿਨ ਹੋ ਗਏ ਸੂਈ ਨੂੰ, 12 ਕਿਲੋ ਦੁੱਧ ਆ ਜੀ।
ਠੀਕ ਆ ਵੀਰੇ, ਠੀਕ ਆ।
11 ਦੀ ਗਰੰਟੀ ਦਵਾਂਗੇ, ਭਾਵੇਂ ਧਾਰ ਨਾ ਮਾਰੇ।
ਠੀਕ ਆ ਵੀਰੇ, ਵੱਡੀਆਂ ਝੋਟੀਆਂ ਫੁੱਲ।
ਐ ਪੂਰੀਆਂ ਵੱਡੀਆਂ ਝੋਟੀਆਂ ਤੇ ਰਾਜੀ ਫੁੱਲ ਦਿੰਦੀਆਂ।
ਠੀਕ ਹੈ ਵੀਰੇ। ਬਾਕੀ
ਇੱਕ ਤੇ 20 ਕਿਲੋ ਵਾਲੀ ਝੋਟੀ ਆ, ਉਹ ਤਾਜੀ ਅਜੇ ਹੁਣੇ ਸੂਈ।
ਸਹੀ ਗੱਲ ਆ ਵੀਰੇ, ਵੱਡੀ ਝੋਟੀ ਫੁੱਲ।
ਆਹ ਖੋਲ ਰਾਜੇ, ਆਹ ਵਿਖਾਈਏ।
ਪਹਿਲਾਂ ਉਹ ਨਾ ਵਿਖਾਈ ਕਿ ਆਹ ਵਿਖਾਈ?
ਆਹ ਵਿਖਾ ਲਓ।
ਬਾਕੀ ਵੀਰ ਜੀ, ਜਿਹੜੇ ਭੈਣ ਭਰਾ ਚੈਨਲ ਨੂੰ ਵੇਂਹਦੇ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਇਹ ਵੀਰ ਜੀ ਸੂਈ ਆ ਫਿਰ?
ਇਹ ਸੂਈ ਹੈ ਕਰਨ, 10 ਦਿਨ ਹੋ ਗਏ ਸੂਈ ਨੂੰ ਤੇ ਇਹ ਥਣ ਵੇਖੋ ਕਿੰਨਾ ਵਿਰਲ ਤੇ ਲੱਗਾ ਇਹਦਾ ਝੋਟੀ।
ਸਹੀ ਗੱਲ ਵੀਰੇ, ਨਾਲੇ ਫੁੱਲ ਵੱਡੀ ਝੋਟੀ ਆ ਨਾ।
ਸਿੰਗ ਕੁਆਲਿਟੀ, ਚੈਂਪੀਅਨ ਸਿੰਗ ਲੱਗਾ ਵਾ।
ਸਹੀ ਗੱਲ ਆ ਜੀ।
ਚੈਂਪੀਅਨ ਝੋਟੀ।
ਚੈਂਪੀਅਨ ਵੱਡੀ ਝੋਟੀ ਆ ਵੀਰੇ, ਸਿੰਗਲ।
ਥਣ ਵੇਖੋ ਕਿੱਡਾ ਸੋਹਣਾ ਲੱਗਾ।
ਸਹੀ ਗੱਲ ਆ ਵੀਰੇ।
ਅਜੇ ਹੁਣੇ ਪਸਮਾ ਲਾਇਆ ਹੋਵੇ।
ਹਾਂਜੀ, ਹਾਂਜੀ, ਹਾਂਜੀ। ਦੇਖੋ ਵੱਡੀ ਝੋਟੀ ਆ, ਫੁੱਲ ਰਾਜੀ ਰੂਜੀ ਫੁੱਲ।
ਕੋਈ ਟਾਈਮ ਨਹੀਂ ਲੱਗਾ, ਕੋਈ ਚਾਰ ਡੰਗ ਚੋ ਖੜੇ ਵੀਰ।
ਸਹੀ ਗੱਲ ਆ ਵੀਰੇ।
ਚਾਰ ਡੰਗ ਚੋ ਕੇ ਚਵਾਈ ਕਰਕੇ ਫੇਰ ਖੜੇ।
ਆਪਣੀ ਤਸੱਲੀ ਕਰਕੇ।
ਹਾਂਜੀ, ਹਾਂਜੀ।
ਇਹ ਮਤਲਬ ਕਿ ਵੀਰ ਹੁਣਾਂ ਦੀ ਗਾਰੰਟੀ ਵੀ ਹੋਊਗੀ ਆਨਲਾਈਨ ਜਿਹਨੇ ਖੜਨੀ ਆ। ਬਾਕੀ ਸਹੀ ਗੱਲ ਆ ਵੀਰੇ।
ਸਿੰਗ ਵੀ ਕਰਨ ਚੈਂਪੀਅਨ ਲੱਗਾ। ਗੁੰਡੀ ਆ ਝੋਟੀ, ਵੇਖ ਲਓ।
ਐ ਰਾਜੀ ਫੁੱਲ, ਕਰਮ ਵਾਲੀ ਜਾਨ ਵਰਗੀ ਝੋਟੀ ਆ।
ਇਹ ਭਾਵੇਂ ਪਹਿਲਾ ਸੂਆ ਕਿਸੇ ਨੂੰ ਕਹਿ ਕੇ ਵੇਖ ਲਓ, ਦੂਜਾ ਸੂਆ ਝੋਟੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਅਜੇ ਦੰਦੋਂ ਛਿੱਗੀ ਹੁਣ ਜਵਾਨ ਲੱਗਣ ਡਈ।
ਥਣ ਵੀਰ ਜੀ ਬਹੁਤ ਇਹਨੂੰ ਵੀ ਜਿਹੜਾ ਪਿਆਰਾ ਲੱਗਾ ਨਾ।
ਥਣ ਤੇ ਬਹੁਤ ਜ਼ਿਆਦਾ ਸੋਹਣਾ ਲੱਗਾ ਨਾ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਵੇਖੋ ਝੋਟੀ, ਮਗਰ ਆਹ ਬੱਚਾ ਕਿਹੜਾ ਉਧਰ ਆ?
ਇਹਦਾ ਆਹ ਬੱਚਾ ਬੱਚਾ ਜਵਾਨ।
ਠੀਕ ਠੀਕ, ਆਹ ਬੱਚਾ ਵਾ।
ਕੱਟਾ ਜਮਾ।
ਵੇਖੋ ਵੀਰੇ ਝੋਟੀ, ਫੁੱਲ ਵੱਡੀ ਝੋਟੀ ਆ, ਨਿੱਕਾ ਨਿੱਕਾ ਸਿੰਗ, ਚੈਂਪੀਅਨ ਕੱਟੀ ਆ।
ਇਹ ਬਹੁਤ ਸੋਹਣੀ ਝੋਟੀ।
ਸਹੀ ਗੱਲ ਆ, ਫੁੱਲ ਬਰੀਡ ਵਾਲੀ। ਵੀਰ ਜੀ, ਫਿਰ ਇਹਦਾ ਰੇਟ?
ਰੇਟ ਕਰਨ ਵੀ ਇਹਦਾ ਭਾਵੇਂ ਇੱਕ 30 ਕਰੀ ਜਾਓ, 35 ਕਰੀ ਜਾਓ, ਪਰ ਰੇਟ ਜਾਇਜ਼ ਹੀ ਆ।
ਰੇਟ ਅੱਜ ਉੱਡਦੀਆਂ ਵਾਲੇ।
ਇੱਕ 15 ਦੀ ਝੋਟੀ ਦੇ ਦਾਂਗੇ।
ਅੱਛਾ ਜੀ, ਬਾਕੀ ਮਾਣ ਤਾਣ ਕਰ ਦਿਓ, ਮਾਣ ਤਾਣ।
ਕਰਦਾ, ਕੋਈ ਗੱਲ ਨਹੀਂ।
ਚਲੋ ਠੀਕ ਆ।
ਜੇ ਕੋਈ ਵੀਰ ਭਰਾ ਫੋਨ ਲਾਊ, ਮਾਣ ਤਾਣ ਕਰਦਾ ਕਿ ਦੂਜੀ ਇਹਦੇ ਹੁਣੇ ਸੂਈ, ਉਹ ਝੋਟੀ 17-18 ਲੀਟਰ ਵਾਲੀ ਆ।
ਸਹੀ ਗੱਲ ਆ ਵੀਰੇ, ਆਹ ਤੇ ਨਗੀਨਾ ਅੱਜ ਦਿਲ ਖੁਸ਼ ਕਰਤਾ ਤੁਸੀਂ।
ਹਾਂਜੀ, ਹਾਂਜੀ। ਇਹ ਹੁਣੇ ਸੂਈ ਤੁਹਾਡੇ ਅੱਗੇ ਜੀ।
ਸਹੀ ਗੱਲ ਆ ਵੀਰੇ।
ਇਹ ਘੰਟਾ ਹੋਇਆ ਸੂਈ ਨੂੰ, ਖੋਲ ਰਾਜੇ ਨੂੰ।
ਵੇਖੋ ਝੋਟੀ। ਇਹ ਵੀਰ ਜੀ ਸੂਆ ਦੂਜਾ?
ਦੂਜਾ ਸੂਆ ਵਾ, ਇਹਦਾ ਸਿੰਗ ਥੋੜਾ ਜਿਹਾ ਮੋਟਾ ਸੀ, ਉਹ ਘੁਮਾਇਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਵੇਖੋ ਵੀਰ ਜੀ, ਥੱਲੇ ਕਰਮ ਵਾਲੀ ਨੂੰ ਕੀ ਰੰਗ ਭਾਗ ਲੱਗੇ ਆ।
ਇਹ ਜਿਹਨੂੰ ਕਹਿੰਦੇ ਗਿੱਠ ਗਿੱਠ ਦੇ ਥਣ ਲੱਗਾ, ਪੂਰਾ ਗਿੱਠ ਗਿੱਠ ਦੇ ਲੱਗਾ।
ਸਹੀ ਗੱਲ, ਸਹੀ ਗੱਲ ਜੀ ਵੀਰੇ। ਮਾਲ ਫਿਰ ਵੀਰੇ ਆਪਣੇ ਕੋਲ ਸਾਰਾ ਉਧਰ ਦਾ ਹੀ ਹੁੰਦਾ ਨਾ?
ਉਧਰ ਦਾ, ਉਧਰ ਦਾ ਜੀ, ਆ ਕੁਆਲਿਟੀ ਫੁੱਲ ਆ ਇਹਦੀ।
ਸਹੀ ਗੱਲ ਆ ਜੀ, ਸਹੀ ਗੱਲ।
ਪੂਰੀ ਰਾਜੀ ਹੈ।
ਇਹ ਵੀਰ ਜਿਨ੍ਹਾਂ ਨੇ ਪਸ਼ੂ ਰੱਖੇ ਆ, ਉਹ ਆਪ ਹੀ ਦੱਸ ਦੇਣਗੇ ਕਿ ਠੀਕ ਝੋਟੀ ਹੈਗੀ ਆ।
ਮੈਂ ਕਹਿੰਦਾ ਵੀਰ ਜੀ, ਦੁੱਧ ਵਾਲੀ ਝੋਟੀ, ਬਰੀਕ ਚਮੜੀ ਵਾਲੀਆਂ ਫਿਰ ਝੋਟੀਆਂ।
ਸਹੀ ਗੱਲ। ਹਾਂ, ਬਰੀਕ।
ਹਾਂਜੀ।
ਹਾਂਜੀ ਵੀਰੇ, ਵੇਖੋ ਝੋਟੀ।
ਝੋਟੀ ਵੇਖ ਕਰਨ।
ਸਹੀ ਗੱਲ ਵੀਰੇ।
ਪੂਰੀ ਰਾਜੀ ਹੁੰਦੀ।
ਦਿਲ ਹੀ ਖੁਸ਼ ਹੋ ਗਿਆ ਵੀਰ, ਵੇਖ ਲਓ ਸੂਈ ਹਾਲੇ, ਕਰਮ ਵਾਲੀ ਨੂੰ ਇਹ ਨਹੀਂ ਪਤਾ ਮੈਂ ਸੂ ਕੇ ਨਹੀਂ, ਕੋਈ ਲੱਪਾ ਨਹੀਂ,
ਕੋਈ ਲੱਪਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ ਆ, ਪੂਰੇ ਪੱਠੇ ਪੁੱਠੇ ਰੱਜ ਕੇ ਖਾ ਲਏ ਇਹਦੇ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਚੈਂਪੀਅਨ ਝੋਟੀਆਂ ਵੀਰ ਜੀ, ਵੇਖੋ ਅਸਲ ਦੁੱਧ ਵਾਲੀਆਂ ਝੋਟੀਆਂ ਵੀਰ ਕੋਲ।
ਪੂਰੀ ਫੁੱਲ ਦੁੱਧ ਵਾਲੀ ਕੁਆਲਿਟੀ ਵਾਲੀ ਝੋਟੀ।
ਥਣ ਵੇਖੋ ਕਿੱਦਾਂ ਗਿੱਠ ਗਿੱਠ ਤੇ ਥਣ ਲੱਗਾ। ਸਹੀ ਗੱਲ ਆ ਵੀਰੇ।
ਹਾਂਜੀ, ਹਾਂਜੀ। ਫਿਰ ਚਵਾ ਬੜਾ ਵਾ ਆਪਣਾ ਕਰਨ ਝੋਟੀ ਦਾ।
ਅੱਛਾ, ਅੱਛਾ।
ਹਾਂ।
ਨਹੀਂ ਵੀਰ ਜੀ, ਝੋਟੀ ਆਪ ਹੀ ਦੱਸਣ ਡਈ ਮੈਂ ਹੈਗੀ ਆ।
ਹਾਂਜੀ, ਹਾਂਜੀ।
ਐ ਪਤਲੀ ਚਮੜੀ ਦੀਆਂ, ਬਰੀਕ ਚਮੜੀ ਦੀਆਂ ਝੋਟੀਆਂ ਵੱਡੀਆਂ ਫੁੱਲ। ਕਰਮ ਵਾਲੀ ਹੁਣੇ ਸੂ ਕੇ ਹਟੀ ਆ, ਪਰ ਇਹ ਆ ਕਿ ਝੋਟੀ ਝੋਟੀ ਆ, ਜਿਹੜਾ ਵੀਰ ਲੈ ਜਾਊਗਾ।
ਇਹਦੀ ਕਰਨ ਵੀ ਦੁੱਧ ਦੀ ਅਸੀਂ ਗਰੰਟੀ ਦਵਾਂਗੇ, 15 ਪਲੱਸ ਦੁੱਧ ਚਵਾਊ, 17 ਕਿਲੋ ਚਵਾ ਦੇ।
ਸਹੀ ਗੱਲ ਆ ਵੀਰੇ।
16 ਚਵਾ ਦੇ, ਬਾਕੀ ਕਿਸੇ ਦੀ ਸੇਵਾ।
ਸੇਵਾ। ਸਭ ਤੋਂ ਵੀਰ ਜੀ ਜ਼ਿਆਦਾ ਡਿਪੈਂਡ ਕਰਦਾ, ਸੇਵਾ ਕਰਿਆ ਕਰੋ, ਪਸ਼ੂ ਦੁੱਧ ਦਿੰਦੇ ਆ।
ਜਿਹੜਾ ਉਹ ਤੁਹਾਨੂੰ ਪਤਾ ਵੇਖਣ ਤੋਂ ਦੁੱਧ ਵਾਲਾ ਜਿਹੜਾ ਨਾ ਉਹਨੇ ਦੇਖ ਪੈਣਾ ਹੁੰਦਾ।
ਦੇਖ ਪੈਣਾ ਕਿ ਹਾਂਜੀ, ਬਿਲਕੁਲ।
ਤੇ ਮੈਂਹ ਸਾਰੀ ਸਾਫ਼ ਆ ਪੂਰੀ, ਕੋਈ ਖੁੰਝੀ ਨਹੀਂ ਕਿਸੇ।
ਸਹੀ ਗੱਲ ਵੀਰੇ, ਸਹੀ ਗੱਲ ਜੀ।
ਹੈ ਨੀ?
ਬਿਲਕੁਲ ਸਹੀ ਗੱਲ ਜੀ।
ਪੂਰੀ ਗੁੱਡ ਕੁਆਲਿਟੀ ਲੇਵਾ।
ਹਾਂਜੀ।
ਇਹਦਾ ਆਪਣਾ ਮੁੱਲ ਉਹਦਾ 1.5 ਲੱਖ ਕਰੀ ਜਾਓ, ਭਾਵੇਂ 1.60 ਕਰੀ ਜਾਓ, 1.45 ਦੀ ਹਾਂ ਨਾ ਦੇ ਦਾਂਗੇ, ਬਾਕੀ ਕੋਈ ਵੀਰ ਫੋਨ ਲਾਊਗਾ, ਮਾਣ ਤਾਣ ਕਰ।
ਲਓ ਜੀ, ਬਾਕੀ ਵੀਰ ਭਰਾ ਕੋਈ ਫੋਨ ਲਾਏ, ਮਾਣ ਤਾਣ ਕੋਈ ਗੱਲ ਨਹੀਂ, ਵੀਰ ਨੂੰ ਕਰ ਦੇਣਗੇ। ਪਰ ਵੀਰ ਜੀ ਵੇਖੋ ਝੋਟੀ।
ਹਾਂ, ਲੇਵਾ ਵੇਖੋ।
ਵੇਖੋ ਕਰਮ ਵਾਲੀ ਨੂੰ ਕੀ ਰੰਗ ਭਾਗ ਮਹਾਰਾਜ। ਸਹੀ ਗੱਲ ਆ ਵੀਰੇ, ਫੁੱਲ ਵੱਡੀਆਂ ਝੋਟੀਆਂ ਦੋਵੇਂ।
ਹਾਂਜੀ, ਹਾਂਜੀ। ਬਾਕੀ ਵੀਰ ਜੀ ਝੋਟੀ ਇਹ ਵੀ ਕੋਈ ਚਵਾ ਕੇ ਖੜੇ ਚਾਰ ਟਾਈਮ।
ਬਿਲਕੁਲ, ਬਿਲਕੁਲ
ਦੁੱਧ ਵੀਰੇ। 12 ਆਖਿਆ, 11 ਤੇ ਭਾਵੇਂ ਕੋਈ ਧਾਰ ਨਾ ਮਾਰੇ।
ਅੱਛਾ ਜੀ।
ਹਾਂ।
ਵੇਖੋ ਜੀ। ਨਹੀਂ,
ਤੇ ਚਵਾਈ ਭਾਵੇਂ ਬੰਦਾ ਚੋਵੇ, ਭਾਵੇਂ ਕੋਈ ਭੈਣ ਚੋਵੇ, ਜਿੱਦਾਂ ਮਰਜ਼ੀ ਚੋਵੇ।
ਸਹੀ ਗੱਲ।
ਹੈ ਕਿ ਨਹੀਂ?
ਬਾਕੀ ਵੀਰ ਜੀ ਆਪਣਾ ਐਡਰੈਸ ਦੱਸ ਦਿਓ।
ਐਡਰੈਸ ਆਪਣਾ ਪਿੰਡ ਝੰਡੀਆਂ ਖੁਰਦ ਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵਾ, ਅੰਮ੍ਰਿਤਸਰ ਸਾਨੂੰ ਲਾਗੇ ਜੋ।
ਠੀਕ ਹੈ।
ਤੇ ਬਾਕੀ ਆਹ ਝੋਟੀਆਂ ਜਿਹੜੀਆਂ ਇਹਨਾਂ ਦੀ ਕੱਲ੍ਹ ਨੂੰ
ਹਾਂਜੀ, ਬਾਕੀ ਕੱਲ੍ਹ ਨੂੰ ਫੇਰ ਬਣਾਵਾਂਗੇ।
ਹਾਂ, ਨੀਲੀ ਦੀਆਂ ਵੀ ਹੈਗੀਆਂ ਆਪਣੇ ਕੋਲ, ਕੱਲ੍ਹ ਨੂੰ ਪਰਸੋਂ ਜਾਂ ਕੱਲ੍ਹ ਜਾਂ ਪਰਸੋਂ ਬਣਾਵਾਂਗੇ।
ਹਾਂਜੀ, ਹਾਂਜੀ, ਦੋ ਬਿਲਕੁਲ, ਬਿਲਕੁਲ ਵੀਰੇ।
ਕੱਲ੍ਹ ਹੀ ਆਈਆਂ, ਹੁਣ ਦੋ ਦਿਨ ਠਹਿਰ ਕੇ ਬਣਾਵਾਂਗੇ। ਹਾਂ, ਬਸ ਇਹ ਦੁੱਧ ਤੇ ਤਿਆਰ ਹੈ ਟਾਈਮ ਇੱਕ ਝੋਟੀ ਦੇ ਇੱਕ
ਸਹੀ ਗੱਲ। ਬਾਕੀ ਵੀਰ ਜੀ ਇੱਥੇ ਆਓ, ਮੋਬਾਈਲ
ਨੰਬਰ ਆਪਣਾ ਹੈਗਾ 98147 43097।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।